ਬੁਢਲਾਡਾ ਬ੍ਰਾਂਚ ਤੇ ਜੋ ਪਾੜ ਪਿਆ ਤੀ ਨਜ਼ਦੀਕ ਕੁਲਾਣਾ ਪਿੰਡ ਦੇ, ਉਹ ਅਸੀਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਦਿਲਬਾਗ ਸਿੰਘ ਕਲੀਪੁਰ, ਅਸੀਂ ਆ ਕੇ ਇੱਥੇ ਮੌਕਾ ਦੇਖਿਆ ਤਾਂ ਇੱਥੇ ਕੋਈ ਅਧਿਕਾਰੀ ਨਹੀਂ ਸੀ, ਕੋਈ ਪ੍ਰਸ਼ਾਸਨ ਦਾ ਐਕਟੀਵਿਟੀ ਨਹੀਂ ਸੀ। ਸੋ ਆ ਕੇ ਅਸੀਂ ਅਧਿਕਾਰੀਆਂ ਨੂੰ ਸੂਚਿਤ ਕੀਤਾ। ਸਾਡੇ ਮਾਨਯੋਗ SDM ਸਾਹਿਬ ਬੁਢਲਾਡਾ ਹੁਣੀ ਦੌਰੇ ਤੇ ਆ ਕੇ ਗਏ ਨੇ ਤੇ ਸਾਡੇ ਤਹਿਸੀਲਦਾਰ ਸਾਹਿਬ, ਨਾਇਬ ਸਾਹਿਬ ਉਹਨਾਂ ਦੀ ਡਿਊਟੀ ਲਾ ਕੇ ਗਏ, ਉਹ ਚਲੇ ਗਏ। ਹੁਣ ਨੱਕਾ ਥੋੜ੍ਹਾ ਜਿਹਾ ਪੂਰਿਆ, ਹੁਣ ਪ੍ਰੋਪਰ ਬੰਦ ਨਹੀਂ ਕਹਿ ਸਕਦੇ ਇਹਨੂੰ। ਸੋ ਇਸ ਕਰਕੇ ਜਿਹੜਾ ਇਹ ਨੱਕਾ ਹੈ, ਨਹਿਰ ਦਾ ਪਾੜ ਹੈ, ਇਹ ਆਮ ਅਸੀਂ ਕਿਸਾਨਾਂ ਨੇ, ਮਜ਼ਦੂਰਾਂ ਨੇ ਇਕੱਠੇ ਹੋ ਕੇ ਪੂਰਿਆ ਹੈ। ਪ੍ਰਸ਼ਾਸਨ ਦਾ ਨਾ ਮਾਤਰ ਮੰਨ ਲਓ ਹੁੰਗਾਰਾ ਇਹ 'ਚ, ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਸੁਵਿਧਾ ਨਹੀਂ ਦਿੱਤੀ ਗਈ। ਅਸੀਂ JBC ਦੀ ਮੰਗ ਕੀਤੀ, ਉਹ ਨਹੀਂ ਮਿਲੀ। ਠੀਕ ਹੈ, ਅਜੇ ਵੀ ਜੋ ਅਧਿਕਾਰੀ ਆਏ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੀ ਇਸ ਤਾਂ ਕਹਿ ਸਕਦੇ ਹਾਂ। ਸੋ ਅਸੀਂ ਲੱਗੇ ਹੋਏ ਹਾਂ, ਸਾਡੇ ਕਿਸਾਨ ਲੱਗੇ ਹੋਏ ਨੇ, ਸੋ ਇਹਨੂੰ ਪੂਰਨ ਕਰਾਂਗੇ ਅਸੀਂ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਪ੍ਰਸ਼ਾਸਨ ਤੋਂ ਕਰਦੇ ਹਾਂ ਵੀ ਜਿੰਨੇ ਕਿਸਾਨਾਂ ਦਾ ਜਿਹੜੀ ਇਹਦੇ ਨਾਲ ਫਸਲ ਜੋ ਤਬਾਹ ਹੋਈ ਹੋਊਗੀ, ਮੌਕੇ ਤੇ ਗਿਰਦਾਵਰੀ ਕਰਾ ਕੇ ਅਸੀਂ ਜਿਹੜਾ ਸਰਕਾਰ ਤੋਂ ਮੰਗ ਕਰਦੇ ਹਾਂ। ਤੇ ਉੱਪਰੋਂ ਜਿਹੜੀ ਕਰੋਪੀ ਹੈ ਮਹਾਰਾਜ ਦੀ, ਬਾਰਿਸ਼ ਬੜੀ ਪੈ ਰਹੀ ਹੈ, ਸੋ ਉਹਦੇ ਘਰ ਵੀ ਡਿੱਗੇ ਨੇ, ਸੋ ਫਸਲਾਂ ਦਾ ਨੁਕਸਾਨ ਹੈ। ਸੋ ਅਸੀਂ ਕੰਪੋਸੀਸ਼ਨ ਦੀ ਮੰਗ ਕਰਦੇ ਹਾਂ ਸਰਕਾਰ ਤੋਂ, ਤੁਰੰਤ ਡਿੱਗੇ ਹੋਏ ਮਕਾਨਾਂ ਦਾ ਤੇ ਫਸਲ ਦਾ ਸਰਕਾਰ ਢੁਕਵਾਂ ਮੁਆਵਜ਼ਾ ਦੇਵੇ, ਇਹ ਮੰਗ ਹੈ ਸਾਡੀ।
ਮਤਲਬ ਟੁੱਟ ਗਈ। ਇੱਥੇ ਸਾਡੇ ਮਤਲਬ ਕੁਲਾਣੇ ਦੇ ਰਕਬੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਪਿਛਲੇ ਦਿਨਾਂ ਤੋਂ ਨਹਿਰ ਦੀ ਕੋਈ ਸਫਾਈ ਨਹੀਂ ਹੈਗੀ। ਨਹਿਰ ਕੰਨੀ ਕਿਸੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਨਾ ਸਫਾਈ ਹੋਣ ਕਰਕੇ ਇਹ ਨਹਿਰ ਇੱਥੇ ਟੁੱਟੀ ਹੈ।
ਜੀ, ਤੇ ਹੁਣ ਕੀ ਭਰਪਾਈ ਦੀ ਮੰਗ ਕਰਦੇ?
ਇਹ ਭਰਪਾਈ ਸਾਡੇ ਮੰਨ ਲਓ ਕੁਲਾਣੇ ਦੀ ਬਹੁਤ ਵੱਡੇ ਪੱਧਰ ਤੇ ਸੰਗਤ ਹੈ, ਕੁਛ ਕਲੀਪੁਰ ਦੀ ਸੰਗਤ ਹੈ। ਸਾਡੇ ਨੌਜਵਾਨਾਂ ਨੇ ਆਪ ਹਿੰਮਤ ਕਰਕੇ ਨਹਿਰ ਬੰਦ ਕਰੀ ਹੈ।
ਜੀ, ਤੇ ਗੌਰਮੈਂਟ ਵੱਲੋਂ ਕੋਈ?
ਗੌਰਮੈਂਟ ਵੱਲੋਂ ਤਹਿਸੀਲਦਾਰ ਸਾਹਿਬ ਤੇ SDM ਸਾਹਿਬ ਆ ਕੇ ਗਏ ਨੇ ਤੇ ਪਰ ਉਰੇ ਪ੍ਰਬੰਧ ਕੋਈ ਨਹੀਂ ਹੈਗਾ ਤੇ ਥੋੜੇ ਮੋਟੇ ਗੱਟੇ ਜ਼ਰੂਰ ਭੇਜੇ ਨੇ, ਹੋਰ ਕੋਈ ਮੰਨ ਲਓ ਪ੍ਰਬੰਧ ਨਹੀਂ ਹੈਗਾ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਵੀ ਕਿਸਾਨਾਂ ਦਾ ਜੋ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਿਤੇ ਗਰਦੌਰੀ ਕਰਕੇ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਨਾ ਜੀ ਕੁਲਾਣੇ ਦੇ ਕੋਲ ਜਿਹੜਾ ਪੁਲੀ ਜਾ ਰਹੀ ਹੈ ਸਰ, ਉਹਦਾ ਬੰਨ ਟੁੱਟਿਆ ਜੀ ਇੱਕ ਤਾਂ, ਇੱਕ ਸਰ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੋ ਰਿਹਾ ਸਰ, ਇਸ ਸੰਬੰਧੀ ਕੀ ਕਹਿਣਾ ਚਾਹੋਗੇ ਤੁਸੀਂ?
ਆਹ ਕੁਲਾਣੇ ਉੱਥੇ ਬੁਢਲਾਡਾ ਡਿਸਟ੍ਰੀਬਿਊਟਰੀ ਜਾ ਰਹੀ ਸੀਗੀ।
ਜੀ।
ਉਹਦੇ ਵਿੱਚ ਤਕਰੀਬਨ 20-25 ਫੀਟ ਦੇ ਜਿਹੜੇ ਉੱਥੇ ਉਹਦੀ ਬ੍ਰੀਚ ਹੋਈ ਹੈ।
ਜੀ।
ਤੇ ਉੱਥੇ ਨਾਇਬ ਤਹਿਸੀਲਦਾਰ ਸਾਹਿਬ ਵੀ ਗਏ ਸੀ ਪਹਿਲਾਂ, ਉਹਨਾਂ ਨੂੰ ਮੈਂ ਭੇਜਿਆ, ਫਿਰ ਮੈਂ ਆਪ ਗਿਆ।
ਜੀ।
ਉੱਥੇ ਜਿਹੜੇ ਮਿੱਟੀ ਵਗੈਰਾ ਅਤੇ ਜਿਹੜੇ ਕੱਟੇ ਨੇ ਜਿਨ੍ਹਾਂ ਦੇ ਵਿੱਚ ਬੋਰੀਆਂ ਮਿੱਟੀ ਭਰ ਕੇ ਉਹ ਪ੍ਰੋਵਾਈਡ ਕਰਾ ਦਿੱਤੀਆਂ ਸੀ ਅਤੇ ਪਿੰਡ ਵਾਲੇ ਆਪ ਸਗੋਂ ਅੱਗੇ ਲੱਗ ਕੇ ਸਾਰਾ ਕੁਛ ਕਰ ਰਹੇ ਨੇ। ਪਾਣੀ ਵੀ ਘੱਟ ਗਿਆ ਅਤੇ ਬਰੀਚ ਉਹ ਪਲੱਗ ਇਨ ਹੋ ਜਾਏਗਾ।
ਜੀ। ਜੀ ਜੀ। ਜੀ।
ਉਹਦੇ ਵਿੱਚ ਥੋੜ੍ਹੀ ਦੇਰ 'ਚ ਹੀ ਲੱਗਦਾ ਕਿ ਮਤਲਬ ਸ਼ਾਮ ਤੱਕ ਸਾਰਾ ਉਹ ਕੰਪਲੀਟ ਹੋ ਜਾਏਗਾ ਉਹਦੇ ਵਿੱਚ।
ਅਤੇ ਸਰ, ਸ਼ਹਿਰ ਦੇ ਵਿੱਚ ਵੀ ਜਗ੍ਹਾ ਜਗ੍ਹਾ 'ਤੇ ਪਾਣੀ ਬਹੁਤ ਜ਼ਿਆਦਾ, ਜਿਵੇਂ ਚੌੜੀ ਗਲੀ ਹੋ ਗਈ ਸਰ, ਮੰਡੀ ਹੋ ਗਈ।
ਹਾਂ, ਸ਼ਹਿਰ ਦੇ ਵਿੱਚ ਵੀ ਬਾਰਿਸ਼ ਜਿਹੜੀ ਹੋਈ ਪਰਸੋਂ ਅਤੇ ਕੱਲ੍ਹ ਵੀ, ਪਹਿਲਾਂ ਜਿਹੜੇ ਇੱਥੇ ਵਾਟਰ ਵਰਕਸ ਦੇ ਸੀਗੇ ਕਰਮਚਾਰੀ ਆਊਟਸੋਰਸਿੰਗ 'ਤੇ, ਉਹਨਾਂ ਦੀ ਸਟ੍ਰਾਈਕ ਚੱਲ ਰਹੀ ਸੀ, ਜਿਸ ਕਰਕੇ ਮੋਟਰਾਂ ਵਗੈਰਾ ਬੰਦ ਰਹੀਆਂ।
ਜੀ। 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 ਜੀ।
STP 'ਤੇ ਜਿਹੜੀਆਂ ਮੋਟਰਾਂ ਚੱਲਦੀਆਂ ਹੁੰਦੀਆਂ ਨੇ ਪਾਣੀ ਡਰੇਨ ਆਊਟ ਕਰਨ ਲਈ। ਫਿਰ ਕੱਲ੍ਹ ਉਹਨਾਂ ਨਾਲ ਮੀਟਿੰਗ ਕਰਕੇ ਦੁਪਹਿਰ ਤੱਕ ਉਹਨਾਂ ਦੀ ਸਟ੍ਰਾਈਕ ਦੇ ਜਿਹੜੀ ਉਹਨਾਂ ਦੀਆਂ ਖੁੱਲ੍ਹੀ ਉਹਨਾਂ ਨੇ, ਉਸ ਤੋਂ ਬਾਅਦ ਮੋਟਰਾਂ ਚਲਾਈਆਂ। ਅਤੇ ਕੁਛ ਬਿਜਲੀ ਦੀ ਪ੍ਰੋਬਲਮ ਆ ਗਈ ਵਿੱਚ, ਜਿਸ ਕਰਕੇ ਤਾਂ ਬੰਦ ਹੋ ਗਿਆ। ਜਨਰੇਟਰ ਦਾ ਕੋਈ ਪਾਣੀ ਪੂਣੀ ਪੈ ਗਿਆ, ਉਹ ਇਸ਼ੂ ਆ ਗਿਆ ਸੀਗਾ।
ਜੀ।
ਹੁਣ ਫਿਰ ਲਾਈਟ ਆ ਗਈ ਹੈ ਅਤੇ ਕੁਛ ਟਾਈਮ 'ਚ ਉਹ ਹੋ ਜਾਏਗਾ, ਸਾਰਾ ਕਲੀਅਰ ਉਹ ਵੀ ਹੋ ਜਾਏਗਾ।
ਜੀ।
ਉਹ ਵੀ ਧਿਆਨ 'ਚ ਹੈਗਾ ਸਾਰਾ, ਉਹ ਲੱਗੇ ਹੋਏ ਆ।
ਜੀ।
ਈਓ ਸਾਹਿਬ ਨੂੰ ਕਨਸਟੈਂਟਲੀ ਕਿਹਾ ਵਾਚ ਰੱਖਣ ਦਾ।
ਸਰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ? ਪਬਲਿਕ ਨੂੰ ਕੀ ਮੈਸੇਜ ਦੇ ਰਹੇ ਹੋ ਸਰ?
ਪਬਲਿਕ ਨੂੰ ਮੈਸੇਜ ਇਹੀ ਹੈ ਕਿ ਅਸੀਂ ਈਓ ਸਾਹਿਬ ਨੂੰ ਰੈਗੂਲਰਲੀ ਕਿਹਾ ਹੋਇਆ ਵਾਚ ਰੱਖਣ ਦੇ, ਅਤੇ ਜਿੰਨੀ ਜਲਦੀ ਤੋਂ ਜਲਦੀ ਹੋਏਗਾ ਡਰੇਨ ਆਊਟ ਕਰਵਾ ਰਹੇ ਹਾਂ ਪਾਣੀ ਇਸ ਦੇ ਵਿੱਚ, ਅਤੇ ਹੋ ਜਾਏਗਾ।
ਜੀ।
ਇਹ ਉਮੀਦ ਹੈ ਕਿ ਸ਼ਾਮ ਤੱਕ ਇਹ ਹੋਰ ਘੱਟ ਜਾਏਗਾ ਕਾਫੀ।
ਜੀ, thank you sir.
ਠੀਕ, thank you.
Okay.